ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਇਆ। ਤੁਹਾਨੂੰ ਦੱਸ ਦਈਏ ਕਿ ਗਿਆਨੀ ਹਰਪ੍ਰੀਤ ਧੜੇ ਨੂੰ ਇੱਕ ਵੱਡਾ ਝਟਕਾ ਲੱਗਿਆ ਹੈ ਤੇ ਉੱਥੇ ਹੀ ਸੀਨੀਅਰ ਅਕਾਲੀ ਲੀਡਰ ਦੇ ਜਿਹੜੇ ਕਿ ਨਜ਼ਦੀਕੀ ਨੇ ਪਾਰਟੀ ਛੱਡ ਦਿੱਤੀ ਹੈ। ਜੀ ਹਾਂ, ਹੁਣ ਉਹ ਮੁੜ ਤੋਂ ਬਾਦਲ ਧੜੇ ਦੇ ਨਾਲ ਰਲਦੇ ਹੋਏ ਨਜ਼ਰ ਆ ਰਹੇ ਨੇ ਤੇ ਜਿਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਵੱਡੀ ਮਜ਼ਬੂਤੀ ਮਿਲਦੀ ਹੋਈ ਨਜ਼ਰ ਆ ਰਹੀ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਪਰਮਿੰਦਰ ਸਿੰਘ ਢੀਂਡਸਾ ਦੇ ਕਰੀਬੀ ਦੱਸੇ ਜਾ ਰਹੇ ਸੀ, ਜਿਸ ਦੇ ਤਹਿਤ ਉੱਥੇ ਹੀ ਹੁਣ ਉਹਨਾਂ ਨੇ ਗਿਆਨੀ ਹਰਪ੍ਰੀਤ ਧੜੇ ਨੂੰ ਛੱਡ ਕੇ ਸੁਖਬੀਰ ਸਿੰਘ ਬਾਦਲ ਦੇ ਧੜੇ ਦੇ ਨਾਲ ਰਲ ਗਏ ਨੇ ਤੇ ਉੱਥੇ ਹੀ ਲਗਭਗ ਅਕਾਲੀ ਦਲ ਨੇ ਹੁਣ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੀ ਤਿਆਰੀ ਖਿੱਚਦੇ ਹੋਏ ਨਜ਼ਰ ਆ ਰਹੇ ਨੇ। ਤੇ ਸੁਖਬੀਰ ਸਿੰਘ ਬਾਦਲ ਦਾ ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪੰਜਾਬ ਆਪਣਾ ਘਰ ਹੈ, ਜੇ ਪੰਜਾਬ ਤਰੱਕੀ ਕਰੂਗਾ ਤੇ ਆਪਾਂ ਤਰੱਕੀ ਕਰਾਂਗੇ। ਅਫਸੋਸ ਇਸ ਗੱਲ ਦਾ ਹੈ, ਆ ਦਸ ਸਾਲ ਬਹੁਤ ਮਾੜੇ ਨਿਕਲੇ। ਇੱਕ ਫਰਕ ਬੜਾ ਹੁੰਦਾ ਹੈ ਆਪਣੇ ਪੰਜਾਬ ਦੀ ਪਾਰਟੀ ਦਾ ਤੇ ਨੈਸ਼ਨਲ ਦਿੱਲੀ ਵਾਲੀ ਪਾਰਟੀ ਦਾ। ਸਾਡੇ ਵਾਸਤੇ ਆ ਘਰ ਹੈ, ਤੁਸੀਂ ਸਾਡੇ ਪਰਿਵਾਰ ਦੇ ਜੀਅ ਹੋ। ਉਹਨਾਂ ਵਾਸਤੇ ਇੱਕ ਸੂਬਾ ਹੈ ਜਿੱਥੇ ਉਹਨਾਂ ਨੇ ਕੰਟਰੋਲ ਕਰਨਾ। ਉਹਨਾਂ ਦੀ ਲੀਡਰਸ਼ਿਪ ਦੀ ਸੋਚ ਪੂਰੇ ਹਰ ਸੂਬੇ, ਪਰਸਨਲੀ ਪੰਜਾਬ ਨਹੀਂ ਹੈ। ਤਾਂ ਹੀ ਉਹ ਤੁਸੀਂ ਦੇਖਿਆ ਹੋਣਾ ਕਿ ਜਿਹੜੀ ਖੇਤਰੀ ਪਾਰਟੀ ਦੀ ਸਰਕਾਰ ਆਉਂਦੀ ਹੈ, ਤੁਸੀਂ ਦੇਖੋਗੇ ਤਾਂ ਉਹਦਾ ਕੰਮ ਕਰਨ ਦਾ ਤਰੀਕਾ ਹੀ ਬੜਾ ਫਰਕ ਹੁੰਦਾ ਹੈ। ਤੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਕੋਈ ਮਾਮੂਲੀ ਪਾਰਟੀ ਨਹੀਂ। ਇੱਕ ਸੌ ਪੰਜ ਸਾਲ ਤਕਰੀਬਨ ਹੋ ਗਏ ਹੋਣੇ ਆ, ਪੁਰਾਣੀ ਪਾਰਟੀ ਹੈ। ਇੱਕ ਵੱਡੀ ਗੱਲ ਇਹਦੀ ਸੋਚ ਦੀ ਹੈ, ਆ ਉਹ ਪਾਰਟੀ ਹੈ ਜਿਹੜੇ ਗੁਰੂਆਂ ਦੇ ਦੱਸੇ ਹੋਏ ਰਸਤੇ ਚੱਲਦੀ ਹੈ ਕਿ ਸਰਬੱਤ ਦਾ ਭਲਾ ਹੋਏ, ਸਾਰਿਆਂ ਦਾ ਭਲਾ ਹੋਏ, ਸਾਰੇ ਧਰਮਾਂ ਦਾ ਸਤਿਕਾਰ ਕਰੋ, ਸਾਰਿਆਂ ਨੂੰ ਇਕੱਠੇ ਲੈ ਕੇ ਚੱਲੋ। ਸਾਡੇ ਵਾਸਤੇ ਪੰਜਾਬ ਵਿੱਚ ਅਮਨ ਸ਼ਾਂਤੀ ਹੋਊਗੀ ਤਾਂ ਫਾਇਦਾ ਹੈ। ਕਈ ਨੈਸ਼ਨਲ ਪਾਰਟੀਆਂ ਇੱਕ ਧਰਮ ਦੇ ਲੋਕਾਂ ਨੂੰ ਦੂਜੇ ਧਰਮ ਨਾਲ ਲੜਾ ਕੇ ਉਹ ਰਾਜ ਕਰਨਾ ਚਾਹੁੰਦੀਆਂ। ਉਹ ਚਾਹੁੰਦੇ ਲੜਾਈ ਹੋਏ, ਉਹਨਾਂ ਵਿੱਚ ਆਪਣੇ ਝਗੜੇ ਹੋਣ ਤੇ ਇੱਕ ਧਰਮ ਸਾਡੇ ਕੋਲੇ ਆ ਜਾਏ ਜਾਂ ਇੱਕ ਜਾਤ ਸਾਡੇ ਕੋਲੇ ਆ ਜਾਏ। ਅਕਾਲੀ ਦਲ ਕਿਤੇ ਨਹੀਂ ਸੋਚਦਾ ਹੈ, ਕਿਉਂਕਿ ਸਾਡੇ ਵਾਸਤੇ ਜੇ ਲੜਾਈ ਸ਼ੁਰੂ ਹੋ ਗਈ ਤੇ ਇੱਥੇ ਪੀਸ ਖਤਮ ਹੋ ਜਾਊਗੀ, ਤਰੱਕੀ ਖਤਮ ਹੋ ਜਾਊਗੀ, ਸਾਰਾ ਕੁਝ। ਐਂਡ ਇੱਥੇ ਲੋਕੀ ਸਾਰੇ ਪਰਿਵਾਰ ਵਾਂਗੂ ਰਹਿੰਦੇ ਆ। ਸੋ ਮੈਂ ਜਿਹੜੀ ਇੱਕੋ ਇੱਕ ਬੇਨਤੀ ਕਰਨਾ ਚਾਹਣਾ, ਦੇਖੋ ਬਹੁਤ ਕੁਝ ਹੋ ਗਿਆ, ਪਰ ਜਿਹੜੀ ਸਰਕਾਰ ਹੁਣ ਹੈ, ਇਹ ਤੋਂ ਮਾੜੀ ਸਰਕਾਰ ਕੋਈ ਨਹੀਂ ਹੋ ਸਕਦੀ। ਜਿਵੇਂ ਉਹ ਲੁੱਟਣ ਤੇ ਲੱਗੇ ਹੈ, ਮੈਨੂੰ ਲੱਗਦਾ ਹੈ ਕਿ ਰਿਕਾਰਡ ਹੀ ਤੋੜਤਾ। ਜਿਹੋ ਜਿਹੀਆਂ ਮੈਨੂੰ ਖਬਰਾਂ ਆਉਂਦੀਆਂ ਤੇ ਜਿਹੋ ਜਿਹੇ ਮੇਰੇ ਕੋਲ ਪ੍ਰੂਫ ਹੈ, ਕੋਈ ਸੋਚ ਹੀ ਨਹੀਂ ਸਕਦਾ ਕਿ ਐਡੇ ਗਿਰੇ ਹੋ ਸਕਦੇ ਆ। ਸੋ ਮੈਂ ਇੱਕੋ ਹੀ ਬੇਨਤੀ ਕਰਦਾ, ਸਾਲ ਰਹਿ ਗਿਆ, ਜੇ ਪੰਜਾਬ ਨੂੰ ਬਣਾਉਣਾ, ਵਾਪਸ ਤੁਹਾਡੇ ਚਿਹਰੇ ਤੇ ਖੁਸ਼ੀ ਆਉਣੀ ਹੈ। ਆਪਣੇ ਕੋਲੇ ਹੁਣ ਚਾਰਾ ਹੀ ਹੈ ਨਹੀਂ। ਆਪਣੇ ਕੋਲੇ ਆਪਣੀ ਪਾਰਟੀ ਨੂੰ ਲਿਆਉਣ ਤੋਂ ਬਗੈਰ ਕੋਈ ਚਾਰਾ ਨਹੀਂ ਹੈ। ਨਾਲੇ ਵਪਾਰੀ ਭਾਈਚਾਰੇ ਨੂੰ ਮੈਂ ਦੱਸਣਾ ਚਾਹਣਾ, ਜੋ ਹਾਲਾਤ ਲਾਅ ਐਂਡ ਆਰਡਰ ਦੀ ਇਹਨਾਂ ਨੇ ਬਣਾਤੀ ਹੈ, ਜੋ ਗੈਂਗਸਟਰਾਂ ਨੇ, ਮਤਲਬ ਹਰ ਸ਼ਹਿਰ ਜਾਂਦਾ ਹੈ, ਲੁੱਟੀ ਜਾਂਦੇ ਆ। ਤੁਸੀਂ ਹੈਰਾਨ ਰਹਿ ਜਾਓਗੇ, ਸਭ ਤੋਂ ਵੱਡਾ ਗੈਂਗਸਟਰ ਜੱਗੂ ਭਗਵਾਨਪੁਰੀਆ ਨੇ, ਉਹਨੂੰ ਉਹਦੇ ਨਾਲ ਇਹਨਾਂ ਨਾਲ ਸੈਟਿੰਗ ਹੋ ਗਈ। ਤਰਨਤਾਰਨ ਇਲੈਕਸ਼ਨ ਵਿੱਚ ਅਸਾਮ ਜੇਲ੍ਹ ਤੋਂ ਲਿਆ ਕੇ ਉਹਨੂੰ ਅੰਬ- ਬਟਾਲੇ ਰੱਖਿਆ। ਉਹ ਤਾਂ ਸਾਰਿਆਂ ਨੂੰ ਟੈਲੀਫੋਨ ਕਰਾਇਆ ਕਿ ਵੋਟ ਆਮ ਨੂੰ ਪਾਓ, ਤੇ ਹੁਣ ਉਹਦਾ ਕੇਸ ਦੇ ਵਿੱਚ ਉਹਦੇ ਚਲਾਨ ਖਾਲੀ ਉਹਨੂੰ ਕੱਢ ਦਿੱਤਾ। ਇਸ ਲੈਵਲ ਦੇ ਲੋਕ ਆ ਜਿਹੜੇ ਕੁਝ ਵੀ ਕਰ ਸਕਦੇ ਆ ਸੱਤਾ ਲੈਣ ਵਾਸਤੇ, ਕੁਝ ਵੀ ਕਰ ਸਕਦੇ ਆ। ਸੋ ਪ੍ਰੇਮ ਜੀ, ਸਮੁੱਚੀ ਟੀਮ ਦਾ ਮੈਂ ਧੰਨਵਾਦ ਕਰਦਾ, ਸਾਰੇ ਪਰਿਵਾਰ ਦਾ ਧੰਨਵਾਦ ਕਰਦਾ। ਤੁਸੀਂ ਪੁਰਾਣੇ ਸਾਡੇ ਸਾਥੀ ਹੋ ਤੇ ਅਸੀਂ ਚਾਹੁੰਦੇ ਹਾਂ ਕਿ ਆਪਾਂ ਸਾਰੀ ਪੁਰਾਣੀ ਟੀਮ ਜਾਂ ਸਾਰੇ ਲੋਕ ਦੂਜੇ ਪਾਰਟੀਆਂ 'ਚ ਗਏ ਆ, ਸਾਰਿਆਂ ਨੂੰ ਇੱਕ ਝੰਡੇ ਥੱਲੇ ਇਕੱਠੇ ਕਰ ਲਓ ਤਾਂ ਆਪਾਂ ਪੰਜਾਬ ਨੂੰ ਬਚਾਈਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।